ਸਭ ਤੋਂ ਪਹਿਲਾਂ ਤਾਂ ਇਹ ਆਰਗੈਨਿਕ
ਜੀ
ਆਪਣਾ ਗੰਨਾ ਹੁੰਦਾ ਆ, ਬਿਨਾਂ ਰੇਹਾਂ ਸਪਰੇਹਾਂ ਤੋਂ।
ਜੀ ਹੂੰ
ਇੱਕ ਸਾਲ ਦੇ ਵਿੱਚ ਗੰਨਾ ਹੋ ਜਾਂਦਾ। ਉਸ ਤੋਂ ਬਾਅਦ ਇਹਨੂੰ ਆਪਣਾ ਵੇਲਣੇ ਦੇ ਵਿੱਚ, ਘਲਾੜੀ ਦੇ ਵਿੱਚ ਪੀੜ ਕੇ ਅਹ, ਮਿੱਟੀ ਦੇ ਜਿਹੜੇ ਆਪਣੇ ਬਰਤਨ ਆ, ਉਹਨਾਂ ਦੇ ਵਿੱਚ ਪਾਉਂਦੇ ਆ।
ਜੀ ਹੂੰ ਜੀ
ਇੱਕ ਸਾਲ ਤੋਂ ਬਾਅਦ ਫਿਰ ਇਹਨੂੰ ਇਹ ਕੱਚ ਦੀ ਬੋਤਲ ਦੇ ਵਿੱਚ ਪੈਂਦਾ ਆ।
ਹੂੰ
ਇਹਨੂੰ ਕੋਈ ਆਪਾਂ ਆਪਣਾ ਜਿਵੇਂ ਕਿ ਅਹ, ਇਹ ਅਹ, ਕੋਈ ਪਲਾਸਟਿਕ ਦੀ ਕੋਈ ਵਗੈਰਾ ਕੋਈ ਇਹਨੂੰ ਕੋਈ ਟੱਚ ਨਹੀਂ ਕਰਦੇ ਆਪਾਂ।
ਹੂੰ। ਮਤਲਬ ਇੱਕ ਸਾਲ ਘੜਿਆਂ ਦੇ ਵਿੱਚ ਬਾਹਰ ਹੀ ਪਏ ਰਹਿੰਦੇ ਆ।
ਹਾਂਜੀ ਹਾਂਜੀ, ਬਾਹਰੇ ਫਿਰ ਪਏ ਰਹਿੰਦੇ।
ਹੂੰ।
ਕਈ ਵਾਰੀ ਆਪਾਂ ਨੂੰ ਫਿਰ ਪੁਣਨਾ ਪੈਂਦਾ ਦੂਜੇ ਘੜੇ ਤੋਂ, ਦੂਜੇ ਘੜੇ ਵਿੱਚ ਫਿਰ ਦੁਬਾਰਾ ਪਾਣਾ ਪੈਂਦਾ ਨਾ।
ਹੂੰ।
ਹਾਂ, ਇਸ ਤਰ੍ਹਾਂ ਕਰਕੇ ਸਾਲ ਦੇ ਬਾਅਦ ਇਹ ਤਿਆਰ ਹੁੰਦਾ ਜੀ ਫਿਰ।
ਹੂੰ।
ਇਹਦੇ ਅੱਜ ਫਾਇਦੇ ਇੰਨੇ ਆ ਕਿ ਕੋਈ ਲੱਖਾਂ ਸਾਲ ਤੇ ਬਣਿਆ ਹੋਇਆ।
ਹੂੰ।
ਔਰ ਇਸਕੇ ਵਿੱਚ ਇਸ ਤਰ੍ਹਾਂ ਪਹਿਲਾਂ ਤੋਂ ਤਕਰੀਬਨ ਉਹ ਨੱਬੇ ਪਰਸੈਂਟ ਲੋਕਾਂ ਦੇ ਘਰਾਂ ਹੋਵਾ ਦਾ ਔਰ ਦਸ ਪਰਸੈਂਟ ਇਸਕੀ ਲੋੜ ਥੀ, ਕਿਉਂਕਿ ਲੋਕਾਂ ਕੇ ਤੰਦਰੁਸਤ ਖਾਣੇ ਤੇ ਸਰੀਰ ਤੇ ਸਾਰਾ ਕੁਛ ਦਾ ਕੋਈ ਲੋੜ ਨਹੀਂ।
ਜੀ। ਹੂੰ। ਬਿਲਕੁਲ। ਪਹਿਲਾਂ
ਅੱਜ ਨੜਿਨਵੇਂ ਪਰਸੈਂਟ ਇਸਕੀ ਲੋੜ ਆ ਤੇ ਘਰ ਕਿਸੇ ਕੇ ਨਹੀਂ ਹੈ, ਨਾ ਕਿਸੇ ਨੂੰ ਪਤਾ ਇਸਕੇ ਬਾਰੇ ਮੇਂ।
ਹੂੰ।
ਅਗਲੀ ਜਨਰੇਸ਼ਨ ਕੁਝ ਨਹੀਂ ਪਤਾ ਹੈ ਵੀ ਕੀ ਚੀਜ਼ ਹੁੰਦੀ, ਕਿਆ ਚੀਜ਼ ਹੈ, ਕਿਸ ਤਰ੍ਹਾਂ ਵਰਤਿਆ ਜਾਂਦਾ ਹੈ।
ਹੂੰ।
ਇਹ ਮੇਨ ਜਿਸ ਤਰ੍ਹਾਂ ਅੱਜ ਕੈਮੀਕਲ ਕੇ ਕਾਰਨ ਜੋ ਆਪਣੇ ਡਾਈਜੈਸਟਿਵ ਸਿਸਟਮ ਆ, ਪਾਚਨ ਕਿਰਿਆ, ਉਹ ਤਹਿਸ ਨਹਿਸ ਹੋ ਗਈ।
ਹੂੰ। ਬਿਲਕੁਲ।
ਜੋ ਆਪਣੇ ਅੰਦਰ ਇੱਕ ਜਠਰ ਅਗਨ ਹੋਆ ਜਿਹੜੀ ਭੋਜਨ ਨੂੰ ਪਚਾਵਾ ਆ, ਉਹ ਮੰਦ ਹੋ ਗਈ ਬਿਲਕੁਲ, ਚਾਲੀ ਪਰਸੈਂਟ ਪੰਜਾਹ ਇਸ ਤੌਰ ਪਰ ਰਹਿ ਗਈ।
ਹੂੰ। ਹੂੰ।
ਔਰ ਜਦ ਬੰਦਾ ਕੋਈ ਭੋਜਨ ਖਾਵੇਗਾ, ਉਸਕਾ ਜੋ ਪ੍ਰੋਸੈਸ ਆ वो डेढ़ घंटे का।
ਜੀ। ਹੂੰ।
अगर डेढ़ घंटे के अंदर भोजन किसी का हाजमा हो गया तो उसके ਵਿੱਚ ਦੇ ਤੱਤ ਨਿਕਲਣਗੇ। ਅਗਰ ਉਸ ਤੇ ਉੱਪਰ ਟੱਪ ਗਿਆ, ਉਸਕੇ ਵਿੱਚ ਗੈਸ, ਐਸਿਡਿਟੀ, ਜਲਨ, ਬਦਹਾਜ਼ਮੀ, ਜੋ ਕੁਝ ਹੋਣਾ ਉਹ ਹੋ ਹੀ ਜਾਂਦਾ, ਤਹਿਸ ਨਹਿਸ।
ਹੂੰ। ਬਿਲਕੁਲ।
ਉਸ ਤੋਂ ਬਾਅਦ ਫਿਰ ਬੱਟੀਆਂ, ਦਵਾਈਆਂ।
ਹੂੰ।
तो इसने क्या करना है, ਆਪ ਇਸ ਨੂੰ ਜਿਸ ਟਾਈਮ ਪ੍ਰਯੋਗ ਕਰਾਂਗੇ, ਇਸਨੇ ਅਗਨੀ ਪ੍ਰਚੰਡ ਕਰਨੀ ਆ, ਭੋਜਨ ਉਸੇ ਟਾਈਮ ਹਾਜ਼ਮਾ ਕਰ ਦੇਣਾ।
ਜੀ। ਹੂੰ।
ਪਹਿਲਾਂ ਤਾਂ ਇਹ ਸਭ ਤੋਂ ਬੜਾ ਇਸਕਾ ਮੇਨ ਆ।
ਜੀ।
ਦੂਸਰਾ, ਜਿਸ ਤਰ੍ਹਾਂ ਸ਼ੂਗਰ ਵਗੈਰਾ ਹੋ ਰਿਹਾ, ਵੀਹ ਬਾਈ ਦਿਨ ਕੇ ਵਿੱਚ ਇਸਨੇ ਕੰਟਰੋਲ ਕਰਦੇ ਜੀ।
ਹੂੰ।
ਆਪਣੇ ਸ਼ੁੱਧ ਆਰਗੈਨਿਕ ਖਾਵਾ ਨਾ ਗੈਲ ਔਰ ਇਸਕਾ ਪ੍ਰਯੋਗ ਕਰਾ, ਵੀਹ ਬਾਈ ਦਿਨ ਕੇ ਵਿੱਚ ਆਪਾਂ ਨੇ ਸ਼ੂਗਰ ਕੰਟਰੋਲ ਕਰੇ ਆ।
ਹੂੰ।
ਔਰ ਮੋਟਾਪਾ, ਮਹੀਨੇ ਡੇਢ ਮਹੀਨੇ ਕੇ ਵਿੱਚ ਆਪਾਂ ਨੇ ਮੋਟਾਪੇ ਬੜੇ ਐਨ ਮੋਟੇ ਮੋਟੇ ਪੂਰੇ ਬੰਦੇ ਬਿਲਕੁਲ ਫਿਜ਼ੀਕਲ ਪੂਰੇ ਉਸ ਪਰ ਲਿਆਣੇ ਆ ਇਸ ਇਸਕੇ ਕਾਰਨ।
ਹੂੰ। ਜੀ। ਹੂੰ।
ਔਰ ਅੰਤੜੀਆਂ ਕੋਈ ਇਨਫੈਕਸ਼ਨ ਵਗੈਰਾ, ਔਰ ਪਿਛਲੇ ਟਾਈਮ ਕੇ ਵਿੱਚ ਤੋਂ ਜੋ ਆਪਣਾ ਜ਼ਖਮ ਵਗੈਰਾ ਹੋਵਾਂ ਤੇ ਸਾਫ਼ ਕਰਨੇ ਖਾਤਰ ਮੱਲਮ ਪੱਟੀਆਂ ਜੋ ਹੋਵਾਂ ਤੇ ਇਸੀ ਦਾ ਪ੍ਰਯੋਗ ਹੁਆ ਥਾ।
ਹਾਂ। ਬਿਲਕੁਲ। ਜੀ।
ਔਰ ਰਾਤ ਨੂੰ ਅਗਰ ਜਿਸ ਟਾਈਮ ਭੋਜਨ ਖਾ ਕਾ ਬੰਦਾ ਬਿਲਕੁਲ ਜਦ ਪੈਣ ਜਹਾ, ਅੱਧਾ ਕੁ ਚਮਚਾ ਇਸਕਾ, ਅੱਧਾ ਕੁ ਚਮਚਾ ਇਸਕਾ, ਬਾਕੀ ਥੋੜਾ ਪਾਣੀ ਕੁਰਲੀ ਗੈਲ ਪੂਰੀ ਤਰ੍ਹਾਂ ਬੁਰਸ਼ ਕਰਾ ਔਰ ਆਪ ਦੇਖਾਂਗੇ ਦੰਦ ਇਸ ਤਰ੍ਹਾਂ ਹੋਵਾਂਗੇ, ਇਸ ਤਰ੍ਹਾਂ ਗ੍ਰਾਈਂਡਰ ਲੱਗਿਆ ਹੋਵਾ, ਬਿਲਕੁਲ ਚਕਾਚੌਂਧ ਹੋਵਾਂਗੇ।
ਹੂੰ। ਹੂੰ। ਜੀ।
ਔਰ ਸਾਰੀ ਰਾਤ ਕੇ ਵਿੱਚ ਕੋਈ ਬੈਕਟੀਰੀਆ, ਕੋਈ ਕੀੜਾ, ਕੋਈ ਉਸਕੇ ਵਿੱਚ ਕੁਛ ਨਹੀਂ ਆਣਾ। ਅਗਲੇ ਦਿਨ ਵੀ ਆਪ ਨੂੰ ਬੁਰਸ਼ ਕਰਨੇ ਕੀ ਲੋੜ ਨਹੀਂ, ਇਸ ਤਰ੍ਹਾਂ ਕੇ ਦੰਦ ਰਹਾਂਗੇ ਬਿਲਕੁਲ।
ਓਕੇ।
ਹਾਂ, ਇਹ ਚੀਜ਼ ਮਤਲਬ ਪੁਰਾਣੀ ਚੀਜ਼ ਹੈ ਬਹੁਤ। ਪਹਿਲਾਂ ਇਸ ਨੂੰ ਜਿਸ ਤਰ੍ਹਾਂ ਥੋੜੇ ਬਹੁਤੇ ਉਸ ਕੰਮ में लिए ਕਰਾਂਦੇ, ਜਿਸ ਤਰ੍ਹਾਂ ਕਿਸੇ ਦਾ ਫਾਰਾ ਹੋ ਗਿਆ ਜਾਂ ਇਹੋ ਜਿਹੇ ਕੰਮ ਕੋਈ ਮਾੜਾ ਮੋਟਾ ਪੇਟ ਮਾ ਦਰਦ ਹੋ ਗਿਆ, उसमें दवाई के तौर ਤੇ लेकर, लेकिन ਅੱਜ ਇਸ ਨੂੰ ਖੁਰਾਕ ਕੇ ਤੌਰ ਪਰ ਲੈਣੇ ਕੀ ਲੋੜ ਆ ਹਰ ਇੱਕ ਘਰ ਕੇ ਵਿੱਚ ਹਰ ਟਾਈਮ।
ਹੂੰ ਜੀ। ਹੂੰ
ਕਈ ਇਲਾਕੇ ਐਸੇ ਆ ਜਿਨਕਾ ਪਾਣੀ ਭਾਰਾ ਆ।
ਪਾਣੀ ਭਰਾ, ਬਿਲਕੁਲ।
ਔਰ ਉਹ ਜੋ ਹੈ ਪੁਰਾਣੇ ਬੰਦੇ ਆ, ਉਹ ਲੈ ਜਾ ਆਪਣੇ, ਉਹਨੂੰ ਤਾਂ ਪਤਾ ਆ ਕਿ ਪਾਣਾ ਪਾਣੀ ਜੋ ਆਪਣਾ ਭਾਰਾ ਆ, ਇਸ ਨੂੰ ਉਹ ਵਿੱਚ ਪਾ ਲਿਆ ਸਬਜ਼ੀ ਕੇ ਤੋ ਹਾਜ਼ਮ ਹੋ ਜਾ।
ਹੂੰ। ਜੀ।
ਜਿਹੜੀ ਅਗਲੀ ਜਨਰੇਸ਼ਨ, ਉਸ ਨੂੰ ਪਤਾ ਨਹੀਂ, ਵਿਚਾਰੇ ਫਿਰ ਅਲਟਰਾਸਾਊਂਡ ਇਹ ਉਹ ਕਰਦੇ ਫਿਰੀ ਜਾਂ, ਉਹਨੂੰ ਪਤਾ ਨਹੀਂ ਹੈ।
ਹੂੰ
इतनी बड़ी मतलब इसके बारे में बिल्कुल अवेयरनेस नहीं है किसी ਨੂੰ।
ਬਿਲਕੁਲ।
और इसका यही सबसे बढ़िया वो आ कि नेचुरल और ऑर्गेनिक होना चाहिए।
ਹੂੰ
इसके ऊपर बहुत ज्यादा मेहनत आवा ਆਪਣੇ ਤੋਂ ਬਹੁਤ।
ਹੂੰ।
ਪਹਿਲਾਂ ਮੈਂ ਇੱਕ ਇੰਟਰਵਿਊ ਕੇ ਵਿੱਚ ਆਇਆ ਵੀ ਪੰਜ ਪੰਜ ਪਰਸੈਂਟ ਵੀ ਰਹਿ ਜਾ ਘੜੇ ਦੇ ਵਿੱਚ, ਆਪਾਂ ਨੂੰ ਦਿਖਾਵਾਂਗੇ ਵਿੱਚ ਤੇ ਬਹੁਤ ਨਿਕਲ ਜਾਇਆ ਫੁੱਲ, ਆਪਾਂ ਉਸਕੇ ਮੱਟ ਭਰਾਂਗੇ।
ਹੂੰ। ਇਹਦੇ ਮੱਟ ਦੇ ਵਿੱਚ ਕਿੰਨਾ ਤੁਸੀਂ ਪਾਉਂਦੇ ਹੋ ਇੱਕ ਭਰਾ?
ਆਪਾਂ ਇਸਕੇ ਵਿੱਚ ਪੰਤਾਲੀ ਲੀਟਰ ਪਾਵਾਂ ਤਕਰੀਬਨ।
ਹੂੰ ਜੋ ਸਾਲ ਬਾਅਦ ਕੱਢਦੇ ਹੋ ਪੰਤਾਲੀ ਦਾ?
ਜੋ ਸਾਲ ਬਾਅਦ ਦੇਖੋ ਜੀ, ਉਸਕੇ ਵਿੱਚ ਤੇ ਕਈਆਂ ਕੇ ਵੀਹ, ਬਾਈ, ਪੰਦਰਾਂ ਔਰ ਕਈ ਖਾਲੀ ਵੀ ਆਵਾਂਗੇ ਵਿੱਚ ਤੇ।
ਹੂੰ
ਹਾਂ, ਇਸ ਤਰ੍ਹਾਂ ਬਸ ਉਹਨੂੰ ਕੁਝ ਨਹੀਂ ਨਿਕਲਦਾ ਉਹਨਾਂ ਦੇ।
ਜੀ।
ਹਾਂ।
ਤੇ ਤੁਸੀਂ ਜਿਹੜਾ ਇਹ ਦੋ ਫਸਲੀ ਚੱਕਰ ਦੇ ਵਿੱਚ, ਵੈਸੇ ਕਹਿੰਦੇ ਪੰਜਾਬ ਦਾ ਕਿਸਾਨ ਫਸਿਆ ਹੋਇਆ ਝੋਨਾ ਤੇ ਕਣਕ ਦੇ ਵਿੱਚ, ਪਰ ਤੁਸੀਂ ਉਹਨੂੰ ਛੱਡ ਕੇ ਇਸ ਵੱਲ ਆਉਣ ਦਾ ਧਿਆਨ ਕਿਵੇਂ ਪਿਆ?
ਹਾਂਜੀ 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 ਹਾਂਜੀ
ਕਿ ਪਹਿਲਾਂ ਕਿਸੇ ਨੇ ਦੱਸਿਆ ਸੀ ਵੀ ਤੁਸੀਂ ਇਹ ਕੰਮ ਕਰੋ ਜਾਂ ਫਿਰ ਪਹਿਲਾਂ ਪਤਾ ਸੀ ਕਿੱਦਾਂ?
ਨਹੀਂ ਪਤਾ ਤਾਂ ਆਪਣੇ ਜੋ ਬਜ਼ੁਰਗ ਤੇ ਨਾ, ਉਹ ਇਸ ਲਾਈਨ ਮੇਂ ਹੈ ਤੇ ਤਕਰੀਬਨ।
ਹੂੰ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਕੰਮ ਕਰਦੇ?
ਇਹ ਆਪਾਂ ਅਹ, ਜੋ ਵਪਾਰਿਕ ਤੌਰ ਤੇ ਆਪਾਂ ਇੱਕ ਵੀਹ ਇੱਕੀ ਕੇ ਵਿੱਚ ਸਟਾਰਟ ਕਰਿਆ ਆ।
ਜੀ।
ਹਾਂ, ਪਹਿਲਾਂ ਆਪਣੇ ਵਾਸਤੇ ਰਿਸ਼ਤੇਦਾਰਾਂ ਤੇ ਲਿਆ ਤੇ ਜਾਂ ਵੈਸੇ ਕਰੀ ਜਹਾਂ ਤੇ, ਲੇਕਿਨ ਫਿਰ ਕਈ ਬੰਦੇ ਨੂੰ ਆਪਾਂ ਨੇ ਬਤਾਇਆ ਵੀ ਇਸ ਤਰ੍ਹਾਂ ਕੀ ਚੀਜ਼ ਹੋਆ, ਉਹ ਕਹਿੰਦੇ ਵੀ ਆਪ ਯਾਰ ਤਿਆਰ ਕਰੋ ਫਿਰ ਇਸ ਨੂੰ, ਖੁਦ ਲੈਂਗੇ ਹਮ ਇਸ ਨੂੰ।
ਹੂੰ। ਹੂੰ ਹੂੰ ਬਿਲਕੁਲ।
ਇਹ ਉਹ ਇਸ ਤਰ੍ਹਾਂ ਕਰਿਆ।
ਸਿਰਕੇ ਤੋਂ ਬਿਨਾਂ ਤੁਸੀਂ ਸ਼ੱਕਰ ਜਾਂ ਫਿਰ?
ਹਾਂ, ਇਹ ਥੋੜੀ ਕੁਆਂਟੀਟੀ ਹੁੰਦੀ ਆ, ਅਹ ਗੁੜ, ਸ਼ੱਕਰ ਤੇ ਆਪਾਂ ਖੰਡ, ਹੋਰ ਸਬਜ਼ੀਆਂ, ਆਪਣਾ ਅਨਾਜ, ਦਾਲਾਂ ਜਿਤਨੀ ਉਹ, ਹਾਂ, ਟੋਟਲ ਆਰਗੈਨਿਕ।
ਗੁੜ? ਜੀ। ਹੂੰ ਜੀ। ਆਰਗੈਨਿਕ ਪੈਦਾ ਕਰ।
ਆਪਣੇ ਪਾਸ ਦੁੱਧ ਵੀ ਆ, ਦੇਸੀ ਗਾਂ ਵਾ, ਤੇ ਉਹ ਵੀ ਆਪਾਂ ਆਰਗੈਨਿਕ ਆ ਪੂਰਾ।
ਹੂੰ
ਆਪਾਂ ਕੋਈ ਵੈਸੇ ਆਪਾਂ ਨੂੰ ਜਿਤਨੀ ਕੋਈ ਚੀਜ਼, ਜਿਸ ਤਰ੍ਹਾਂ ਆਪਾਂ ਚਰੀ ਬੀਜੀ ਵੀ, ਉਸਕੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈ, ਕਿਉਂਕਿ ਆਰਗੈਨਿਕ ਵਿੱਚ ਇਹ ਫਾਇਦਾ, ਆਪਾਂ ਜਿਸ ਟਾਈਮ ਡੌਲਾਂ ਦੀ ਸਫਾਈ ਕਰਾਂਗੇ, ਕੋਈ ਨਦੀਨ ਕੱਢਾਂਗੇ, ਸਾਰਾ ਚੱਕ ਚੱਕ ਉਨਕੇ ਪਾਸ, ਡੰਗਰਾਂ ਕੇ ਪਾਸ ਆਈ ਜਾਣਾ, ਇਹ ਡਬਲ ਹੋਈ ਜਾਂਦਾ ਕੰਮ।
ਹੂੰ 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 ਕਿਉਂਕਿ ਹੁਣ ਜਿਵੇਂ ਆਰਗੈਨਿਕ ਤਾਂ ਹਰ ਕਹਿ ਦਿੰਦਾ ਵੀ ਅਸੀਂ ਗੁੜ ਆਰਗੈਨਿਕ ਪੈਦਾ ਕਰ ਰਹੇ ਹਾਂ, ਕਿਉਂਕਿ ਜੇਕਰ ਆਪਾਂ ਹੁਣ ਰਾਜਪੁਰੇ ਤੋਂ ਜਾਂ ਫਿਰ ਪਟਿਆਲੇ ਤੋਂ ਚੱਲੀਏ, ਆਪਾਂ ਬਨੂੜ ਤੱਕ ਆ ਜਾਈਏ, ਕਿੰਨੀਆਂ ਘਲਾੜੀਆਂ ਨੇ, ਕੀ ਕੁਝ ਚੱਲ ਰਿਹਾ ਉੱਥੇ।
ਹਾਂਜੀ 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 ਹਾਂਜੀ
ਪਿਛਲੇ ਦਿਨਾਂ ਦੇ ਵਿੱਚ ਕਈ ਵੀਡੀਓ ਸਾਹਮਣੇ ਆਈਆਂ ਸਨ ਵੀ ਜਿੱਥੋਂ ਕਿਵੇਂ ਗੁੜ ਪੈਦਾ ਕੀਤਾ ਜਾਂਦਾ, ਸ਼ੱਕਰ ਪੈਦਾ ਕੀਤੀ ਜਾਂਦੀ ਹੈ, ਕਿਤੇ ਕਿੱਡਾ ਖਿਲਵਾੜ ਆ ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ।
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ।
ਤੇ ਕਿਤੇ ਐਦਾਂ ਤਾਂ ਨਹੀਂ ਕਿਤੇ ਵੀ ਹਾਂ ਕਹਿਣ ਵਾਲੀ ਗੱਲ ਹੋਰ ਹੁੰਦੀ ਹੈ ਵੀ ਜੇਕਰ ਲੋਕ ਭਰੋਸਾ ਕਿਵੇਂ ਕਰਨਗੇ ਤੁਹਾਡੇ ਤੇ?
ਨਹੀਂ, ਪਹਿਲਾਂ ਤਾਂ ਭਰੋਸਾ ਹੈ ਜੀ, ਆਣ ਕਾ ਆਪਣਾ ਜੋ ਫਾਰਮ ਆ, ਉਹ ਤੇ ਆਣ ਕੇ ਵਿਜ਼ਿਟ ਕਰ।
ਹਾਂ। ਹੂੰ ਕਿਉਂਕਿ ਵਿਸ਼ਵਾਸ ਜ਼ਰੂਰੀ ਹੈ ਲੋਕਾਂ।
ਹਾਂ, ਉਹ ਆਣ ਕੇ ਵਿਜ਼ਿਟ, ਵੈਸੇ ਜੋ ਆਰਗੈਨਿਕ ਕਿਸਾਨ ਕਰ ਰਹੇ ਨਾ, ਉਸਕੇ ਤੋਂ ਖੇਤ ਤੇ ਬਿਲਕੁਲ ਪਤਾ ਲੱਗ ਜਾਏਗਾ।
ਹੂੰ ਬਿਲਕੁਲ।
ਉਸ ਤੋਂ ਬਾਅਦ ਆ ਗਈ ਆਪਾਂ ਟੈਸਟਿੰਗ।
ਹੂੰ
ਹਾਲੇ ਆਪਾਂ ਨੇ ਇਹ ਸਿਰਕੇ ਕੀ ਭੇਜੀ ਹੋਈ ਆ, ਪਹਿਲਾਂ ਕਰਾਈ ਆ, ਇਹ ਫੇਰ ਭੇਜੀ ਹੋਈ ਆ ਸਿਰਕਾ।
ਜੀ। ਹੂੰ
ਹਮ ਟੈਸਟਿੰਗ ਕਰਕੇ ਗੈਲ ਉਹ ਦੇਂਗੇ ਨੂੰ ਕਾਰਡ ਵੀ ਆਪਣੇ ਲੈਬ ਤੋਂ ਟੈਸਟ ਹੋ ਕੇ ਆਇਆ।
ਹੂੰ
ਸਭ ਤੋਂ ਵਧੀਆ ਜੋ ਹੈ ਉਹ ਟੈਸਟਿੰਗ ਆ।
ਹੂੰ
ਜਿਸ ਤਰ੍ਹਾਂ ਪੰਜਾਬ ਐਗਰੋ ਵਗੈਰਾ ਜੋ ਸੇ ਹੈ, ਇਹਨੂੰ ਵੈਸੇ ਪੂਰਾ ਸਰਟੀਫਿਕੇਟ ਨਾ ਟੈਸਟਿੰਗ ਵਾਸਤੇ ਦੇਣਾ ਚਾਹੀਦਾ, ਆਪਣੇ ਆਪ ਹੋ ਜਾਂਦਾ, ਕੋਈ ਬੜੀ ਬਾਤ ਨਹੀਂ ਹੈ।
ਜਿਹੜੇ ਲੋਕ ਜਾਂ ਫਿਰ ਜਿਹੜੇ ਅਮ, ਲੈਣਾ ਚਾਹੁੰਦੇ ਨੇ ਸਿਰਕਾ ਹੋ ਗਿਆ, ਸ਼ੱਕਰ, ਗੁੜ ਕੁਝ, ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ? ਜਿਹੜੇ ਇਸ ਵੀਡੀਓ ਨੂੰ ਵੇਖ ਰਹੇ ਨੇ ਉਹਨਾਂ ਦੇ ਲਈ ਕਿ ਉਹ ਕਿਵੇਂ ਸੰਪਰਕ ਕਿਵੇਂ ਕਰ ਸਕਦੇ ਤੁਹਾਡੇ ਨਾਲ ਇੱਥੇ ਆਉਣ ਵਾਸਤੇ?
ਉਹ ਆਪ- ਆਪਣੀ ਇੱਕ ਸਾਈਟ ਵੀ ਹੈ, ਬਾਕੀ ਆਪਣਾ WhatsApp number ਵੀ ਹੈਗਾ,
ਜੀ। ਹੂੰ।
ਉਹਦੇ ਤੇ ਸੰਪਰਕ ਕਰ ਸਕਦੇ ਆ।